ਦੋਸਤੋ, ਸਤਿ ਸ੍ਰੀ ਅਕਾਲ। ਮੈਂ ਦਰਸ਼ਨ ਸਿੰਘ ਤੇ ਆਪਾਂ ਗੱਲ ਕਰਦੇ ਹਾਂ PR 126 ਬਾਰੇ। ਆ ਤੁਸੀਂ ਦੇਖ ਰਹੇ ਹੋ PR 126 ਮੱਕੀ ਵਾਲੇ ਦੇ ਵਿੱਚ ਲਾਇਆ ਵਾ ਤੇ ਹੁਣ ਇਹ ਫਲਾਵਰਿੰਗ ਸਟੇਜ ਤੇ ਆ ਤੇ ਪੂਰੀ ਤਰ੍ਹਾਂ ਨਿਸਰ ਚੁੱਕਿਆ ਝੋਨਾ। ਤੇ ਇਹ ਆਪਣੇ ਗਵਾਂਢੀ ਦਾ ਲਾਇਆ ਵਾ, ਦੋਸਤ ਦਾ, ਤੇ ਕਈ ਸਾਲਾਂ ਤੋਂ ਇਹ ਲਾਉਂਦਾ PR 126 variety, ਜੋ ਕਿ ਕਿਸਾਨਾਂ ਲਈ ਬਹੁਤ ਵਰਦਾਨ ਸਿੱਧ ਹੋਈ ਹੈ ਇਹ ਵੈਰਾਈਟੀ। ਤੇ ਇਹ ਝੋਨਾ ਲਗਾਇਆ ਗਿਆ 10 ਜੁਲਾਈ ਨੂੰ ਤੇ ਹੁਣ ਅੱਜ ਹੋ ਗਈ ਤਰੀਕ 12 ਸਤੰਬਰ ਤੇ ਲਗਭਗ 2 ਮਹੀਨਿਆਂ ਤੋਂ ਉੱਪਰ ਹੋ ਗਏ 2 ਦਿਨ, ਕਿ ਨਹੀਂ ਸੰਗਤ? 2 ਮਹੀਨਿਆਂ ਤੋਂ ਮਤਲਬ ਵੀ ਹੋ ਗਏ, ਹਾਂ, 62 ਦਿਨਾਂ ਦਾ ਹੋ ਗਿਆ ਹੈ ਨਾ। ਤੇ ਝੋਨਾ ਵੀ ਮੈਨੂੰ ਲੱਗਦਾ 75 ਦਿਨਾਂ ਦੇ ਵਿੱਚ ਇਹ ਦਾਣੇ ਆਪਣੇ ਕਰੜੇ ਕਰ ਜੂ, ਹੈ ਨਾ। ਤੇ ਪੰਜ ਹੋ ਗਏ 62 ਦਿਨ ਤੇ 5-7 ਦਿਨਾਂ ਦੇ ਵਿੱਚ ਹੋਰ ਇਹਦੇ 'ਚ ਦੋਦਾ ਭਰ ਕੇ ਤੇ ਬੱਲੀਆਂ ਇਹਦੀਆਂ ਝੁਕ ਜਾਣਗੀਆਂ। 70 ਕੁ ਦਿਨਾਂ 'ਚ ਇਹਦੀਆਂ ਬੱਲੀਆਂ ਝੁਕ ਜਾਣਗੀਆਂ ਤੇ 75 ਕੁ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਲਗਭਗ ਇਹ ਦਾਣੇ ਥੋੜ੍ਹੇ ਬਹੁਤੇ ਕਰੜੇ ਕਰ ਜੂ, ਕਿਉਂਕਿ 95 ਕੁ ਦਿਨਾਂ ਦੀ ਵੈਰਾਈਟੀ ਆ। ਬਾਕੀ ਸਾਥੀਓ, ਜਿਨ੍ਹਾਂ ਨੇ ਇਹ ਲਾਇਆ 10 ਜੁਲਾਈ ਤੋਂ 15 ਜੁਲਾਈ ਦੇ ਵਿੱਚ, ਉਹ ਜ਼ਿਆਦਾ ਝਾੜ ਦਿੰਦਾ। ਬਾਕੀ ਜਿਹੜਾ 15 ਜੁਲਾਈ ਤੋਂ ਬਾਅਦ ਝੋਨਾ ਜਿਨ੍ਹਾਂ ਨੇ ਲਾਇਆ, ਝਾੜ ਤਾਂ ਉਹ ਵੀ ਵਧੀਆ ਦਿੰਦਾ, ਪਰ ਉਹਦਾ ਥੋੜ੍ਹਾ ਮੋਇਸਚਰ ਦੀ ਸਮੱਸਿਆ ਆ ਸਕਦੀ ਹੈ। ਤੇ ਬਾਕੀ ਆਹ ਖੜ੍ਹੇ ਨੇ ਬਾਈ ਆਪਣੇ ਨਾਲ ਤੇ ਇਹਨਾਂ ਦਾ ਇਹ ਝੋਨਾ ਤੇ ਇਹਨਾਂ ਤੋਂ ਹੀ ਆਪਾਂ ਪੁੱਛਿਆ। ਬਾਕੀ ਸੰਗਤ ਨੂੰ ਪਦਾਨ ਪਾਈ ਸੀ ਕਿ ਪਹਿਲਾਂ ਤੁਸੀਂ ਕਹਿੰਦੇ?
ਹਾਂ ਵੀਰੇ, ਪਦਾਨ ਪਾਈ ਐ ਇਹਨੂੰ ਤੇ ਹਜੇ ਸਪਰੇਅ ਕੋਈ ਕਰੀ ਨਹੀਂ। ਤੇ 32-34 ਦਿਨਾਂ ਦੇ ਸੰਨ 'ਚ ਪਦਾਨ ਪਾਤੀ ਸੀ, 7.5 ਕਿਲੋ ਕਿੱਲੇ ਦੀ।
ਹੂੰ, ਠੀਕ। ਹੂੰ, ਠੀਕ ਹੈ।
ਹੁਣ ਬਾਅਦ ਜਦੋਂ ਬੱਲੀ ਝੁਕ ਗਈ ਉਦੋਂ ਸਪਰੇਅ ਕਰ ਦਾਂਗੇ। ਤੇ ਠੀਕ ਆ, ਵੈਰਾਈਟੀ ਬਹੁਤ ਵਧੀਆ, 3-4 ਸਾਲ ਹੋ ਗਏ ਸਾਨੂੰ ਲਾਉਂਦਿਆਂ ਨੂੰ।
ਹੂੰ।
ਤੇ ਵਧੀਆ ਝਾੜ ਹੈ।
ਤੇ ਇਹ ਬਾਈ ਕਹਿੰਦੇ ਵੀ ਪਦਾਨ ਪਾਈ ਸੀ 20-25 ਕੁ ਦਿਨ ਪਹਿਲਾਂ ਤੇ ਹੋਰ ਇਹਦੇ 'ਤੇ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਨਹੀਂ ਕੀਤੀ ਤੇ ਹਜੇ ਤੱਕ ਪਰਮਾਤਮਾ ਦੀ ਕਿਰਪਾ ਵੀ ਕੋਈ ਕਿਸ ਤਰ੍ਹਾਂ ਦੀ ਇਹਨੂੰ ਬਿਮਾਰੀ ਨਹੀਂ। ਤੇ ਬਾਕੀ ਇਹਨੂੰ ਝੁਲਸ ਰੋਗ ਵੀ ਘੱਟ ਪੈਂਦਾ ਤੇ ਤੇਲੇ ਦੀ ਵੀ ਹਜੇ ਕੋਈ ਸਮੱਸਿਆ ਨਹੀਂ, ਆਪਾਂ ਇਹਨਾਂ ਨਾਲ ਗੱਲ ਕਰੀ ਸੀਗੀ। ਤੇ ਅੱਗੇ ਆਪਾਂ ਝਾੜ ਦੀ ਗੱਲ ਕਰੀਏ ਵੀ ਇਸ ਤਰ੍ਹਾਂ ਇਸ ਵਾਰ ਇਹਦਾ ਕਿਸ ਤਰ੍ਹਾਂ ਦਾ ਝਾੜ ਰਹਿ ਸਕਦਾ। ਸੰਗਤ, ਤੁਸੀਂ ਕਈ ਸਾਲਾਂ ਤੋਂ ਲਾਉਣੇ ਹੋ, ਵੀ ਇਸ ਸਾਲ ਇਹਦਾ ਝਾੜ ਕਿਸ ਤਰ੍ਹਾਂ ਦਾ ਰਹਿ ਸਕਦਾ? ਥੋੜ੍ਹਾ ਮਾਈਕ ਦੇ ਵਿੱਚ।
ਸਾਡੇ ਜੀ 2-3 ਸਾਲ ਹੋ ਗਏ ਲਾਉਂਦਿਆਂ ਨੂੰ, 90-92 ਗੱਟੇ ਏਕੜ ਦੇ ਨਿਕਲਦੇ ਆ। ਵਧੀਆ ਝਾੜ, ਜਾਣੀ ਘੱਟ ਖਰਚਾ, ਟਾਈਮ ਥੋੜ੍ਹਾ, ਮਿਹਨਤ ਦੀ ਬਚਤ ਹੁੰਦੀ ਹੈ।
ਹਾਂ, ਇਹਦੇ ਵਿੱਚ ਖਰਚਾ ਵੀ ਇਹ ਕਹਿੰਦੇ ਬਾਈ ਕਹਿੰਦੇ ਵੀ ਘੱਟ ਆ ਤੇ ਸਮਾਂ ਵੀ ਇਹ ਘੱਟ ਲੈਂਦਾ।
ਤੇ ਬਾਕੀ ਇਹ ਆ ਵੀ 90 92 ਗੱਟੇ ਕਹਿੰਦੇ ਹੋ ਜਾਂਦੇ ਆ, ਤੇ ਇਸ ਵਾਰੀ ਵੀ ਹੋਣ ਦੀ ਸੰਭਾਵਨਾ ਹੈ ਨਾ ਚੰਗਾ?
ਹਾਂਜੀ, ਬਹੁਤ ਵਧੀਆ ਝੋਨਾ ਖੜਾ ਹੈਗਾ, ਕਿਰਪਾ ਮਹਾਰਾਜ ਦੀ, ਬਾਕੀ ਜਿਵੇਂ ਸਮਾਂ ਲੱਗੂ ਉਸ ਤਰ੍ਹਾਂ।
ਬਾਕੀ ਇਹ ਕਹਿੰਦੇ ਵੀ ਇਸ ਵਾਰੀ ਵੀ ਚੰਗਾ ਝਾੜ PR 126 ਦੀ ਹੋਣ ਦੀ ਸੰਭਾਵਨਾ। ਬਾਕੀ ਜਿਨ੍ਹਾਂ ਨੇ ਲੇਟ ਵੀ ਸਾਥੀਓ ਲਾਇਆ PR 126, ਉਹਨਾਂ ਦਾ ਵੀ ਝਾੜ ਚੰਗਾ ਹੋਣ ਦੀ ਸੰਭਾਵਨਾ, ਕਿਉਂਕਿ ਇੱਧਰ ਆਪਣੇ ਮਾਲਵਾ ਸਾਈਡ ਨਹੀਂ ਮੀਂਹ ਨੇ ਵੀ ਕੁਛ ਝੋਨਿਆਂ ਦੇ ਵਿੱਚ PR 126 ਦੇ ਲੇਟ ਦੇ ਵਿੱਚ ਸੁਧਾਰ ਕੀਤਾ। ਬਾਕੀ ਹੋਰ ਸੰਗਤ, ਤੂੰ ਲਾਇਆ PR 118?
ਹਾਂਜੀ, 118 ਦੇ ਹੈਗੇ ਜੀ 15 16 ਕਿੱਲੇ ਤੇ 8 ਕਿੱਲੇ ਇਹਦੇ 26 ਦੇ, 126 ਦੇ।
ਠੀਕ ਆ। ਇਹਨਾਂ ਨੇ PR 118 ਵੀ ਲਾਇਆ, ਉਹ ਵੀ 2-3 ਸਾਲਾਂ ਤੋਂ ਲਾਉਂਦੇ ਆ। PR 118 ਬਾਰੇ ਆਪਾਂ ਅਲੱਗ ਕਿਸੇ ਦਿਨ ਸਾਥੀ ਗੱਲ ਕਰਾਂਗੇ। ਤੇ ਬਾਕੀ ਜਿਹੜੇ ਸਾਥੀਆਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰਨ ਤੇ ਵੀਡੀਓ ਨੂੰ ਲਾਈਕ ਕਰੋ, ਤੇ ਤੁਹਾਡਾ ਕਿਸ ਤਰ੍ਹਾਂ ਦਾ ਝੋਨਾ ਆਪਣਾ ਇਹਦੇ ਵਿੱਚ ਕਮੈਂਟ ਵੀ ਕਰਿਓ ਸਾਥੀਓ। ਧੰਨਵਾਦ।